ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇੱਕ ਵਾਰ ਫਿਰ ਤੋਂ SAHITGYAAN MAHASAGAR ਦੇ ਮੰਚ ਉੱਤੇ। ਅੱਜ ਅਸੀਂ ਪ੍ਰੋਫ਼ੈਸਰ ਮੋਹਨ ਸਿੰਘ ਭਾਗ ਦੋ ਪੜਾਂਗੇ। ਇਹਦੇ ਵਿੱਚ ਅਸੀਂ ਪ੍ਰੋਫ਼ੈਸਰ ਮੋਹਨ ਸਿੰਘ ਦੀ ਕੇਵਲ ਇੱਕ ਰਚਨਾ ਗੁਰੂ ਨਾਨਕ ਨੂੰ, ਜੋ ਕਾਵਿ ਸੰਗ੍ਰਹਿ ਕੱਚ ਸੱਚ ਦੇ ਅੰਦਰ ਦਰਜ ਹੈ, ਉਹਦੇ ਵਿੱਚ ਪੜਾਂਗੇ। ਇੱਥੇ ਜੋ ਕਵੀ ਹੈ ਗੁਰੂ ਨਾਨਕ ਦੇਵ ਜੀ ਦੇ ਬਾਰੇ ਗੱਲ ਕਰਦਾ ਹੈ। ਇਹ ਜੋ ਰਚਨਾ ਹੈ ਉੱਨੀ ਸੌ ਸੰਤਾਲੀ ਦੇ ਨਾਲ ਸੰਬੰਧਿਤ ਹੈ, ਕਿਉਂਕਿ ਉੱਨੀ ਸੌ ਸੰਤਾਲੀ ਦੇ ਵਿੱਚ ਜੋ ਪੰਜਾਬ ਦਾ ਬਟਵਾਰਾ ਹੁੰਦਾ ਹੈ, ਜਿਹਦੇ ਖਾਸ ਤੌਰ ਤੇ ਪੂਰਬੀ ਪੰਜਾਬ ਤੇ ਪੱਛਮੀ ਪੰਜਾਬ, ਭਾਵ ਚੜ੍ਹਦਾ ਪੰਜਾਬ ਤੇ ਲਹਿੰਦੇ ਪੰਜਾਬ ਦੇ ਜੋ ਟੁਕੜੇ ਹੋਏ ਨੇ, ਉਹਨਾਂ ਦੀ ਗੱਲ ਕੀਤੀ ਗਈ ਹੈ। ਇੱਕ ਪੰਜਾਬ ਭਾਰਤ ਦੇ ਵਿੱਚ ਆ ਗਿਆ ਤੇ ਇੱਕ ਪਾਕਿਸਤਾਨ ਦੇ ਵਿੱਚ ਹੋ ਗਿਆ। ਆ ਬਾਬਾ ਤੇਰਾ ਵਤਨ ਹੈ ਵੀਰਾਨ ਹੋ ਗਿਆ, ਰੱਬ ਦੇ ਘਰ ਦਾ ਰਾਖਾ ਮੁੜ ਸ਼ੈਤਾਨ ਹੋ ਗਿਆ। ਇਸ ਵਿੱਚ ਕਿਹਾ ਗਿਆ ਹੈ ਕਿ ਹੇ ਬਾਬਾ ਨਾਨਕ, ਕਿ ਤੇਰਾ ਜੋ ਵਤਨ ਹੈ, ਬਾਬੇ ਨਾਨਕ ਦਾ ਵਤਨ ਹੈ ਪੰਜਾਬ, ਕਿ ਹੇ ਬਾਬਾ ਨਾਨਕ ਤੇਰਾ ਵਤਨ ਅੱਜ ਵੀਰਾਨ ਹੋ ਗਿਆ ਹੈ। ਰੱਬ ਦੇ ਘਰ ਦਾ ਰਾਖਾ, ਕਿ ਤੇਰੇ ਜਿਹੜਾ ਘਰ ਦਾ ਰਾਖਾ ਸੀ ਉਹ ਅੱਜ ਸ਼ੈਤਾਨ ਦੁਬਾਰਾ ਤੋਂ ਬਣ ਚੁੱਕਿਆ ਹੈ। ਕਲਯੁਗ ਹੈ ਰਥ ਅਗਨ ਦਾ, ਤੂੰ ਆਪ ਆਖਿਆ, ਮੁੜ ਕੂੜ ਉਸ ਰਥ ਦਾ ਰਖਵਾਨ ਹੋ ਗਿਆ। ਕਿ ਹੇ ਬਾਬਾ ਨਾਨਕ, ਤੂਨੇ ਆਪ ਆਖਿਆ ਸੀ ਕਿ ਕਲਯੁਗ ਹੈ ਰਥ ਅਗਨ ਦਾ, ਕਿ ਇਹ ਜੋ ਯੁੱਗ ਹੈ ਇਹ ਕਲਯੁਗ ਹੈ ਔਰ ਅਗਨੀ ਦਾ ਰਥ ਹੈ। ਤੇਰੇ ਕਹੇ ਮੁਤਾਬਕ ਕਿ ਅੱਜ ਦੁਬਾਰਾ ਤੋਂ ਉਸ ਰਥ ਦਾ ਜੋ ਰਥਵਾਨ ਹੈ, ਉਸ ਰਥ ਨੂੰ ਚਲਾਉਣ ਵਾਲਾ ਹੈ, ਭਾਵ ਤੇਰੇ ਪੰਜਾਬੀ ਬੱਚੇ ਨੇ, ਉਹ ਸਾਰੇ ਦੇ ਸਾਰੇ ਕੂੜ ਹੋ ਗਏ ਨੇ, ਝੂਠ ਹੋ ਗਏ ਨੇ, ਬੇਕਾਰ ਹੋ ਗਏ ਨੇ। ਜੋ ਖਾਬ ਸੀ ਤੂੰ ਵੇਖਿਆ ਵਣ ਥੱਲੇ ਸੁੱਤਿਆਂ, ਸੋਹਣਾ ਉਹ ਤੇਰਾ ਖਾਬ ਪਰੇਸ਼ਾਨ ਹੋ ਗਿਆ। ਕਿ ਕਵੀ ਕਹਿੰਦਾ ਹੈ ਕਿ ਬਾਬੇ ਨਾਨਕ ਨੇ ਜੋ ਜੰਗਲਾਂ ਦੇ ਵਿੱਚ, ਵਨਾਂ ਦੇ ਵਿੱਚ ਆਪਣੀ ਧਾਰਮਿਕ ਉਦਾਸੀਆਂ ਦੇ ਸਮੇਂ ਜੋ ਖੁਆਬ ਦੇਖਿਆ ਸੀ ਪੰਜਾਬ ਨੂੰ ਇੱਕ ਕਰਨ ਦਾ, ਪੰਜਾਬ ਦੇ ਵਿੱਚੋਂ ਸਾਰੇ ਅੰਧ ਵਿਸ਼ਵਾਸ ਆਡੰਬਰ ਬਾਹਰ ਕੱਢਣ ਦਾ, ਕਿ ਉਹ ਜੋ ਖੁਆਬ ਸੀ ਬਾਬੇ ਨਾਨਕ ਦਾ, ਅੱਜ ਉਹ ਪੂਰੀ ਤਰ੍ਹਾਂ ਖਰਾਬ ਹੋ ਗਿਆ ਹੈ, ਕਿਉਂਕਿ ਉਸਦੇ ਆਪਣੇ ਬਾਸ਼ਿੰਦੇ ਉਹਨਾਂ ਹੀ ਅੰਧ ਵਿਸ਼ਵਾਸਾਂ, ਇੱਕ ਦੂਜੇ ਦੇ ਖੂਨ ਦੇ ਪਿਆਸੇ ਹੋ ਗਏ ਹਨ। ਉਹ ਮੱਚੇ ਤੇਰੇ ਦੇਸ਼ ਦੀ ਹਿੱਕ ਤੇ ਉਲਥੜੇ ਉਲੰਬੜੇ, ਪੰਜ ਪਾਣੀਆਂ ਦਾ ਪਾਣੀ ਵੀ ਹੈਰਾਨ ਹੋ ਗਿਆ। ਕਿ ਹੇ ਬਾਬਾ ਨਾਨਕ, ਕਿ ਤੇਰੇ ਉਸ ਦੇਸ਼ ਤੇ, ਤੇਰੇ ਉਸ ਪੰਜਾਬ ਦੀ ਹਿੱਕ ਤੇ ਇਹੋ ਜਿਹੇ ਅੱਗ ਦੀਆਂ ਲਾਟਾਂ ਬਲੀਆਂ ਕਿ ਤੇਰੇ ਪੰਜ ਪਾਣੀ, ਤੇਰੀ ਪੰਜ ਨਦੀਆਂ ਦੇ ਜੋ ਪ੍ਰਮੁੱਖ ਪਾਣੀ ਨੇ, ਉਹ ਸਾਰਾ ਦਾ ਸਾਰਾ ਹੈਰਾਨ ਹੋ ਗਿਆ ਹੈ। ਪੰਜਾਬ ਪੰਜ ਨਦੀਆਂ ਦੇ ਨਾਮ ਤੋਂ ਹੈ, ਜਿਹਦੇ ਵਿੱਚ ਸਤਲਜ, ਵਿਆਸ, ਰਾਵੀ, ਝੇਲਮ ਤੇ ਚਨਾਬ ਇਹ ਪ੍ਰਮੁੱਖ ਨਦੀਆਂ ਮੰਨੀਆਂ ਗਈਆਂ ਨੇ।
ਉਹ ਝੁੱਲੀਆਂ ਤੇਰੇ ਦੇਸ਼ ਤੇ ਮਾਰੂ ਹਨੇਰੀਆਂ, ਉਹ ਝੁੱਲੀਆਂ ਤੇਰੇ ਦੇਸ਼ ਤੇ ਮਾਰੂ ਹਨੇਰੀਆਂ, ਉੱਡ ਕੇ ਸਾਡਾ ਆਲਣਾ ਕੱਖ ਕਾਨ ਹੋ ਗਿਆ। ਕਿ ਹੇ ਬਾਬਾ ਨਾਨਕ, ਤੇਰੇ ਦੇਸ਼ ਪੰਜਾਬ ਤੇ ਉਹ ਨਫ਼ਰਤੀ ਮਾਰੂ ਹਨੇਰੀਆਂ ਚੱਲੀਆਂ, ਜਿਹਦੇ ਵਿੱਚ ਸਾਡਾ ਜੋ ਆਲਣਾ ਸੀ ਉਹ ਉੱਡ ਗਿਆ ਔਰ ਸਾਰਾ ਹੈ ਜੋ ਕੱਖ ਕਾਨ ਹੋ ਗਿਆ, ਭਾਵ ਤੀਲਾ ਤੀਲਾ ਹੋ ਗਿਆ, ਭਾਵ ਬਿਖਰ ਗਿਆ। ਜੁਗਾਂ ਦੀ ਸਾਂਝੀ ਸਭਤਾ ਪੈਰੀਂ ਲਿਤੜ ਗਈ, ਸਦੀਆਂ ਦੇ ਸਾਂਝੇ ਖੂਨ ਦਾ ਵੀ ਨਹਾਣ ਹੋ ਗਿਆ। ਕਿ ਜਿਹੜੀ ਸਾਡੀ ਪੰਜਾਬੀਆਂ ਦੀ ਸਾਂਝੀ ਸੱਭਿਅਤਾ ਸੀ, ਅਸੀਂ ਸਾਰੇ ਹਿੰਦੂ, ਮੁਸਲਿਮ ਤੇ ਸਿੱਖ ਭਰਾਵਾਂ ਦੇ ਵਾਂਗੂ ਰਹਿੰਦੇ ਸੀ, ਲੇਕਿਨ ਉੱਨੀ ਸੌ ਸੰਤਾਲੀ ਦੀ ਇਸ ਕਾਲੀ ਹਨੇਰੀਆਂ ਰਾਤਾਂ ਨੇ ਸਾਰੇ ਦੀ ਸਾਰੀ ਸੱਭਿਅਤਾ ਨੂੰ ਸਮਾਪਤ ਕਰ ਦਿੱਤਾ ਔਰ ਸਾਡਾ ਖੂਨ ਵੀ ਪਾਣੀ ਬਣ ਗਿਆ। ਵੰਡ ਬੈਠੇ ਤੇਰੇ ਪੁੱਤ ਨੇ ਸਾਂਝੇ ਸਵਰਗ ਨੂੰ, ਵੰਡਿਆ ਸਵਰਗ ਨਰਕ ਦਾ ਸਮਿਆਨ ਹੋ ਗਿਆ। ਕਿ ਤੇਰੇ ਪੁੱਤਰ ਅੱਜ ਤੇਰੇ ਸਵਰਗ ਵਰਗੇ ਸਾਂਝੇ ਪੰਜਾਬ ਨੂੰ ਵੰਡ ਬੈਠੇ ਨੇ ਔਰ ਇਹ ਜੋ ਵੰਡ ਹੈ ਉਹ ਨਰਕ ਤੋਂ ਵੀ ਜ਼ਿਆਦਾ ਖਰਾਬ ਹੋ ਚੁੱਕੀ ਹੈ। ਕਿ ਤੇਰੇ ਜਿਹੜੇ ਪੁੱਤਰ ਸੀ ਆਪਸ ਦੇ ਵਿੱਚ ਉਹ ਆਪਣੇ ਸੁਨਹਿਰੇ ਪੰਜਾਬ, ਸੋਨੇ ਵਰਗੇ ਪੰਜਾਬ ਨੂੰ ਵੰਡ ਕੇ ਵੱਖ-ਵੱਖ ਹੋਏ ਗਏ ਨੇ। ਇੱਕ ਚੜ੍ਹਦਾ ਬਣ ਗਿਆ ਹੈ ਤੇ ਦੂਜਾ ਲਹਿੰਦਾ, ਇੱਕ ਉੱਤੇ ਪਾਕਿਸਤਾਨ ਕਾਬਜ ਹੋ ਗਿਆ ਹੈ ਤੇ ਦੂਜਾ ਭਾਰਤ। ਉਹ ਧਰਮ ਗ੍ਰੰਥਾਂ ਤੇ ਮੰਦਰਾਂ ਦਾ ਜਸ ਗਿਆ, ਉਧਰ ਧਰਮ ਗ੍ਰੰਥਾਂ ਤੇ ਮੰਦਰਾਂ ਦਾ ਜਸ ਗਿਆ, ਐਧਰ ਮਸੀਤੋਂ ਬਾਹਰ ਹੈ ਕੁਰਾਨ ਹੋ ਗਿਆ। ਕਵੀ ਕਹਿੰਦਾ ਹੈ ਕਿ ਹੇ ਬਾਬਾ ਨਾਨਕ, ਉਧਰ ਵਾਲੇ ਪੰਜਾਬ ਦੇ ਵਿੱਚ, ਭਾਵ ਪਾਕਿਸਤਾਨ ਦੇ ਵਿੱਚ ਜੋ ਧਾਰਮਿਕ ਗ੍ਰੰਥ ਸੀ, ਭਾਵੇਂ ਉਹ ਹਿੰਦੂਆਂ ਦੇ ਹੋਣ ਭਾਵੇਂ ਉਹ ਸਿੱਖਾਂ ਦੇ ਹੋਣ, ਉੱਥੇ ਧਾਰਮਿਕ ਗ੍ਰੰਥਾਂ ਤੇ ਮੰਦਰਾਂ ਨੂੰ ਪੂਰੀ ਤਰ੍ਹਾਂ ਤੋੜ ਦਿੱਤਾ ਹੈ, ਉਹਨਾਂ ਦਾ ਨੁਕਸਾਨ ਕਰ ਦਿੱਤਾ ਗਿਆ, ਭਾਵ ਉੱਥੇ ਦੇ ਲੋਕਾਂ ਨੂੰ ਮਾਰ ਕੱਟ ਕੇ ਇੱਥੇ ਭਜਾ ਦਿੱਤਾ ਗਿਆ ਹੈ। ਔਰ ਇੱਥੇ ਭਾਵ ਭਾਰਤ ਦੇ ਵਿੱਚ ਇਸ ਪੰਜਾਬ ਦੇ ਵਿੱਚ ਮਸਜਿਦ ਚੋਂ ਕੁਰਾਨ ਬਾਹਰ ਹੋ ਗਿਆ ਹੈ। ਭਾਵ ਲੋਕਾਂ ਦੇ ਮਨ ਦੇ ਵਿੱਚ ਜਿਹੜੇ ਇਕੱਠੇ ਭਰਾ ਹੁੰਦੇ ਸੀ, ਉਹਨਾਂ ਦੇ ਮਨ ਦੇ ਵਿੱਚ ਅੱਜ ਇਤਨੀ ਨਫ਼ਰਤ ਹੋ ਚੁੱਕੀ ਹੈ ਔਰ ਇਹ ਸਾਰੀ ਨਫ਼ਰਤ ਕੇਵਲ ਸਿਆਸਤਦਾਨਾਂ ਨੇ ਲਗਾਈ ਹੈ। ਹਿੰਦਵਾਣੀਆਂ ਤੁਰਕਾਣੀਆਂ ਦੋਹਾਂ ਦੀ ਪਤ ਗਈ, ਬੁਰਕੇ ਸੰਦੂਰ ਦੋਹਾਂ ਦਾ ਅਪਮਾਨ ਹੋ ਗਿਆ। ਹਿੰਦਵਾਣੀਆਂ ਹਿੰਦੂ ਔਰਤਾਂ ਨੇ ਤੇ ਤੁਰਕਾਣੀਆਂ ਮੁਸਲਮਾਨ ਔਰਤਾਂ ਨੇ, ਇਹਨਾਂ ਦੋਵਾਂ ਦੀ ਪਤ ਚਲੀ ਗਈ। ਭਾਵ ਜਦ ਇੱਥੇ ਵਿਭਾਜਨ ਹੁੰਦਾ ਹੈ, ਬਟਵਾਰਾ ਹੁੰਦਾ ਹੈ, ਵੰਡ ਹੁੰਦੀ ਹੈ, ਤਾਂ ਉੱਥੇ ਲੋਕਾਂ ਨੇ ਔਰਤਾਂ ਦੇ ਨਾਲ ਕਾਫੀ ਮਾਤਰਾ ਦੇ ਵਿੱਚ ਬਈ ਬਲਾਤਕਾਰ ਕੀਤੇ, ਜਨਾ ਜ਼ਬਰ ਕੀਤਾ। ਉਸ ਤੋਂ ਇਲਾਵਾ ਆਪਾਂ ਗੱਲ ਕਰੀਏ ਤਾਂ ਉਹਨਾਂ ਦੇ ਪੱਤ ਦੇ ਉੱਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ, ਉਹਨਾਂ ਨੂੰ ਮਾਰ ਦਿੱਤਾ ਗਿਆ। ਔਰ ਇਤਰ ਸੀ ਜੋ ਬੁਰਕੇ ਸੰਦੂਰ ਦੋਹਾਂ ਦਾ ਅਪਮਾਨ ਹੋ ਗਿਆ। ਭਾਵ ਇਸ ਸਿਆਸਤਦਾਨਾਂ ਦੀ ਲੜਾਈ ਦੇ ਵਿੱਚ ਔਰਤ ਨੂੰ ਸਭ ਤੋਂ ਜ਼ਿਆਦਾ ਸਹਿਣਾ ਪਿਆ, ਕਿਉਂਕਿ ਜੋ ਹਿੰਦੂ ਔਰਤਾਂ ਨੇ ਉਹਨਾਂ ਦੇ ਸੰਦੂਰ ਮਿਟਾ ਦਿੱਤੇ ਗਏ ਤੇ ਮੁਸਲਮਾਨ ਔਰਤਾਂ ਦੇ ਬੁਰਕਿਆਂ ਦਾ ਨਿਰਾਦਰ ਕੀਤਾ ਗਿਆ। ਇੱਕ ਪਾਸੇ ਪਾਕ ਪਾਕੀ ਪਾਕਿਸਤਾਨ ਹੋ ਗਿਆ, ਇੱਕ ਪਾਸੇ ਹਿੰਦੂ ਹਿੰਦੀ ਹਿੰਦੁਸਤਾਨ ਹੋ ਗਿਆ। ਇੱਥੇ ਕਵੀ ਕਹਿੰਦਾ ਹੈ ਕਿ ਇਸ ਧਾਰਮਿਕ ਲੜਾਈ ਜਾਂ ਫਿਰ ਥਾਂ ਦੀ ਲੜਾਈ ਨੂੰ ਇੱਕ ਧਾਰਮਿਕ ਲੜਾਈ ਦਾ ਰੂਪ ਦੇ ਕੇ ਸਿਆਸਤਦਾਨਾਂ ਨੇ ਪਾਕ ਪਾਕੀ ਪਾਕਿਸਤਾਨ ਦੇ ਨਾਰੇ ਲਗਾਏ ਔਰ ਦੂਜੇ ਸਾਈਡ ਇੱਥੇ ਹਿੰਦੂ ਹਿੰਦੀ ਅਤੇ ਹਿੰਦੁਸਤਾਨ ਬਣ ਗਿਆ। ਪਰ ਹੇ ਬਾਬਾ ਨਾਨਕ, ਤੇਰਾ ਪੰਜਾਬ ਨਾ ਇੱਧਰ ਦਾ ਰਿਹਾ ਨਾ ਉਧਰ ਦਾ ਰਿਹਾ। ਇੱਕ ਸੱਜੀ ਤੇਰੀ ਅੱਖ ਸੀ, ਇੱਕ ਖੱਬੀ ਤੇਰੀ ਅੱਖ, ਦੋਹਾਂ ਅੱਖਾਂ ਦਾ ਹਾਲ ਤੇ ਨੁਕਸਾਨ ਹੋ ਗਿਆ। ਕਿ ਹੇ ਬਾਬਾ ਨਾਨਕ, ਪੰਜਾਬ ਜਿਹਦੇ 'ਚ ਹਿੰਦੂ ਅਤੇ ਮੁਸਲਮਾਨ, ਇੱਕ ਤੇਰੀ ਸੱਜੀ ਅੱਖ ਸੀ ਤੇ ਇੱਕ ਤੇਰੀ ਖੱਬੀ ਅੱਖ ਸੀ, ਲੇਕਿਨ ਅੱਜ ਤੇਰੀਆਂ ਉਹ ਦੋਨੋਂ ਅੱਖਾਂ ਖਰਾਬ ਕਰ ਦਿੱਤੀ ਗਈਆਂ ਨੇ, ਉਹਨਾਂ ਦੋਵਾਂ ਅੱਖਾਂ ਦਾ ਨੁਕਸਾਨ ਹੋ ਗਿਆ। ਇੱਕ ਅੱਖ ਉਜੜ ਕੇ ਭਾਰਤ ਆ ਗਈ ਹੈ ਜੋ ਪੰਜਾਬ ਵਿੱਚ ਹੈ, ਤੇ ਦੂਜੀ ਪਾਕਿਸਤਾਨ ਵਾਲੇ ਪੰਜਾਬ ਦੇ ਵਿੱਚ ਰਹਿ ਗਈ ਹੈ। ਇਸ ਲਈ ਤੇਰੀ ਦੋਨੋਂ ਅੱਖਾਂ ਦਾ, ਤੇਰੇ ਸੁਪਨਿਆਂ ਦਾ ਨੁਕਸਾਨ ਹੋ ਚੁੱਕਿਆ ਹੈ। ਕੁਝ ਐਸਾ ਕੁਫਰ ਤੋਲਿਆ ਈਮਾਨ ਵਾਲਿਆਂ, ਕਿ ਕੁਫਰ ਤੋਂ ਵੀ ਹੌਲਾ ਹੈ ਈਮਾਨ ਹੋ ਗਿਆ। ਕਿ ਕੁਝ ਐਸਾ ਕੁਫਰ, ਝੂਠ, ਕੁਫਰ ਦਾ ਮਤਲਬ ਝੂਠ ਹੈ, ਇਹੋ ਜਿਹਾ ਝੂਠ ਉਹਨਾਂ ਈਮਾਨ ਵਾਲੇ ਸਿਆਸਤਦਾਨਾਂ ਨੇ ਬੋਲਿਆ ਜਿਨ੍ਹਾਂ ਦਾ ਆਪਣਾ ਕੋਈ ਈਮਾਨ ਨਹੀਂ, ਕਿ ਉਹਨਾਂ ਦੇ ਝੂਠ ਦੇ ਅੱਗੇ ਕਿ ਲੋਕਾਂ ਦਾ ਜੋ ਈਮਾਨ ਹੈ, ਇੱਕ ਦੂਜੇ ਨਾਲ ਆਪਸੀ ਪਿਆਰ ਹੈ, ਉਹ ਬਹੁਤ ਹੀ ਜ਼ਿਆਦਾ ਕਮਜ਼ੋਰ ਤੇ ਛੋਟਾ ਤੇ ਹਲਕਾ ਹੋ ਗਿਆ। ਅੱਗੇ ਦੇਖੋ, ਮੁੜ ਮੈਦੇ ਬਾਸਮਤੀਆਂ ਦਾ ਹੈ ਆਦਰ ਹੈ ਵਧਿਆ, ਮੁੜ ਕੋਦਰੇ ਦੀ ਰੋਟੀ ਦਾ ਅਪਮਾਨ ਹੋ ਗਿਆ। ਕਿ ਅੱਜ ਫਿਰ ਤੋਂ ਮੈਦੇ ਤੇ ਬਾਸਮਤੀਆਂ ਦੀ ਰੋਟੀ ਦਾ ਹੈ ਜੋ ਆਦਰ ਅਧਿਕ ਮਾਤਰਾ ਵਿੱਚ ਵੱਧ ਗਿਆ ਹੈ ਬਦਲਦੇ ਹੋਏ ਸਮੇਂ ਦੇ ਨਾਲ। ਔਰ ਜੋ ਕੋਦਰੇ ਦੀ ਰੋਟੀ ਸੀ, ਭਾਵ ਜੋ ਤੇਰੇ ਬਾਜਰੇ ਦੀ ਜਾਂ ਫਿਰ ਮੱਕਾ ਦੀ, ਜਵਾਰ ਦੀ ਜੋ ਰੋਟੀ ਸੀ, ਅੱਜ ਉਹਦਾ ਪੂਰੀ ਤਰ੍ਹਾਂ ਅਪਮਾਨ ਹੋ ਗਿਆ ਹੈ। ਮੁੜ ਭਾਗੋਆਂ ਦੀ ਚਾਦਰੀ ਛਿੱਟੇ ਨੇ ਖੂਨ ਦੇ, ਮੁੜ ਲਾਲੋਆਂ ਦੇ ਖੂਨ ਦਾ ਨੁਚੜਾਨ ਹੋ ਗਿਆ। ਇੱਥੇ ਲੇਖਕ ਇਤਿਹਾਸਕ ਪ੍ਰਤੀਬਿੰਬ ਨੂੰ ਲੈਂਦਾ ਹੈ, ਜਿਹਦੇ ਅਨੁਸਾਰ ਭਾਗੋ ਤੇ ਲਾਲੋ ਜੋ ਗੁਰੂ ਨਾਨਕ ਸਾਹਿਬ ਦੇ ਸਮੇਂ ਵਿੱਚ ਹੋਏ ਨੇ, ਉਹਨਾਂ ਦੇ ਵਿੱਚੋਂ ਜੋ ਕਹਾਣੀ ਤੁਸੀਂ ਸਭ ਜਾਣਦੇ ਹੀ ਹੋਵੋਗੇ ਕਿ ਜਿਸ ਟਾਈਮ ਗੁਰੂ ਨਾਨਕ ਦੇਵ ਜੀ ਨੂੰ ਬਈ ਰੋਟੀ ਦਾ ਸੱਦਾ ਦਿੱਤਾ ਗਿਆ, ਛੱਪਨ ਪ੍ਰਕਾਰ ਦੇ ਭੋਜਨ ਬਣਾਏ ਗਏ ਵੱਖ-ਵੱਖ ਤਰ੍ਹਾਂ ਦੇ, ਤਾਂ ਗੁਰੂ ਸਾਹਿਬ ਨੇ ਉੱਥੇ ਜੋ ਲਾਲੋ ਸੀ ਉਹਦੀ ਗਰੀਬ ਲਾਲੋ ਦੀ ਸੁੱਕੀ ਬਾਜਰੇ ਦੀ ਰੋਟੀ ਖਾ ਕੇ ਸਹੀ ਸਮਝਿਆ। ਜਦ ਭਾਗੋ ਨੂੰ ਇਸ ਗੱਲ ਦਾ ਗੁੱਸਾ ਆਇਆ ਤੇ ਉਹਨੇ ਗੁਰੂ ਸਾਹਿਬ ਨੂੰ ਜਦ ਪੁੱਛਿਆ ਤੇ ਗੁਰੂ ਸਾਹਿਬ ਨੇ ਉਸ ਤੋਂ ਵੀ ਰੋਟੀ ਮੰਗਾਈ, ਉਸ ਤੋਂ ਵੀ ਮੰਗਾਈ। ਇਤਿਹਾਸ ਦੇ ਵਿੱਚ ਮੰਨਿਆ ਗਿਆ ਹੈ ਕਿ ਜਦ ਉਸ ਰੋਟੀ ਨੂੰ ਦੋਨਾਂ ਗੁਰੂ ਸਾਹਿਬ ਨੇ ਆਪਣੇ ਹੱਥਾਂ ਤੇ ਰੱਖਿਆ ਤੇ ਇੱਕ ਰੋਟੀ ਚੋਂ ਬੇਟਾ ਖੂਨ ਤੇ ਇੱਕ ਰੋਟੀ ਦੇ ਵਿੱਚੋਂ ਦੁੱਧ ਟਪਕਣ ਲੱਗਾ। ਜਿਹੜੀ ਰੋਟੀ ਹੱਕ ਦੀ ਕਮਾਈ ਦੀ ਸੀ ਉਹਦੇ ਵਿੱਚੋਂ ਦੁੱਧ ਭਾਵ ਦੁੱਧ ਟਪਕਿਆ, ਜੋ ਕਿ ਲਾਲੋ ਦੇ ਪਸੀਨੇ ਦੀ ਕਮਾਈ ਹੋਈ ਸੀ, ਮਿਹਨਤ ਤੇ ਪਸੀਨੇ ਦੀ। ਔਰ ਦੂਜੀ ਭਾਗੋ ਨੇ ਜੋ ਲੋਕਾਂ ਨੂੰ ਲੁੱਟ ਖਸੁੱਟ ਕੇ ਖੂਨ ਦੇ ਨਾਲ ਕਮਾਈ ਸੀ ਉਹਦੇ ਵਿੱਚੋਂ ਖੂਨ ਨਿਕਲਣ ਲੱਗਾ ਕਿ ਅੱਜ ਤੇਰੀ ਉਹ ਸਾਰੀ ਰੋਟੀ ਹੈ ਜੋ ਨਿਚੜ ਚੁੱਕੀ ਹੈ। ਫਿਰ ਉੱਚਿਆਂ ਦੇ ਮਹਿਲਾਂ ਤੇ ਸੋਨਾ ਮੜੀ ਰਿਹਾ, ਫਿਰ ਨੀਵਿਆਂ ਦੀ ਕੁੱਲੀ ਦਾ ਵੀ ਵਾਣ ਹੋ ਗਿਆ। ਕਿ ਹੁਣ ਕਿ ਜੋ ਅਮੀਰ ਆਦਮੀ ਹੈ ਉਹਦੇ ਉੱਤੇ ਸੋਨਾ ਲੱਗ ਰਿਹਾ, ਭਾਵ ਉਹ ਹੋਰ ਅਮੀਰ ਤੋਂ ਅਮੀਰ ਹੁੰਦਾ ਜਾ ਰਿਹਾ ਹੈ, ਤੇ ਜੋ ਗਰੀਬ ਆਦਮੀ ਹੈ ਉਹਦੇ ਵਿਚਾਰੇ ਦੀ ਕੁੱਲੀ ਵੀ ਉਜਾੜੀ ਜਾ ਰਹੀ ਹੈ, ਭਾਵ ਉਹਦਾ ਛੋਟਾ ਜਿਹਾ ਘਰ ਵੀ ਕੱਚਾ ਛੰਨ ਵੀ ਉਜਾੜੀ ਜਾ ਰਹੀ ਹੈ। ਉਸ ਸੂਰ ਉਸ ਗਾਏ ਦਾ ਹੱਕ ਨਾਰਾ ਲਾਇਆ ਤੂੰ, ਇੱਕ ਇਹ ਹੱਕ ਪਰ ਨੀ ਹੱਕ ਤੋਂ ਕੁਰਬਾਨ ਹੋ ਗਿਆ। ਕਿ ਹੇ ਬਾਬਾ ਨਾਨਕ, ਵੀ ਕਿਸੇ ਸਮੇਂ ਤੂੰ ਬਈ ਦੋਨਾਂ ਧਰਮਾਂ ਨੂੰ ਜਾਂ ਦੋਨਾਂ ਆਪਣੇ ਲੋਕਾਂ ਨੂੰ ਸਮਝਾਇਆ ਸੀ ਕਿ ਉਸ ਸੂਅਰ ਉਸ ਗਾਇ ਹੈ ਪਰ ਤਨ ਹਿੰਦੂ ਮੁਸਲਮਾਨੇ। ਜਿਵੇਂ ਰਚਨਾ ਆਪਾਂ ਪੜ੍ਹ ਚੁੱਕੇ ਹਾਂ ਕਿ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਇ। ਤੇ ਉਸ ਤਰੀਕੇ ਦੇ ਬਾਰੇ ਜੋ ਇਹ ਰਚਨਾਵਾਂ ਨੇ ਕਿ ਤੂੰ ਪਹਿਲੇ ਵੀ ਹੱਕ ਨਾਰਾ ਲਾਇਆ ਸੀ, ਲੇਕਿਨ ਅੱਜ ਉਹ ਵਾਲਾ ਨਾਰਾ ਪੂਰੀ ਤਰ੍ਹਾਂ ਤੂੰ ਖਰਾਬ ਹੋ ਗਿਆ ਹੈ, ਕੁਰਬਾਨ ਕਰ ਦਿੱਤਾ ਹੈ ਲੋਕਾਂ ਨੇ। ਮੁੜ ਗਾਉਣੇ ਪਏ ਨੇ ਮੈਨੂੰ ਸੋਹਲੇ ਖੂਨ ਦੇ, ਪਾ ਪਾ ਕੇ ਕੰਗੂ ਰਤ ਦਾ ਰਤਲਾਨ ਹੋ ਗਿਆ। ਕਿ ਮੈਨੂੰ ਫਿਰ ਤੋਂ ਖੂਨ ਦੇ ਸੋਲੇ ਭਾਵ ਗੀਤ ਗਾਣੇ ਪਏ ਨੇ, ਕਿਉਂਕਿ ਲੋਕਾਂ ਦਾ ਜੋ ਖੂਨ ਹੈ ਉਹ ਪੂਰੀ ਤਰ੍ਹਾਂ ਜ਼ਹਿਰ ਬਣ ਚੁੱਕਿਆ ਹੈ। ਅੱਗੇ ਕਵੀ ਕਹਿੰਦਾ ਹੈ, ਤੂੰ ਰੱਬ ਨੂੰ ਵੰਗਾਰਿਆ ਤੈਨੂੰ ਵੰਗਾਰਾਂ ਮੈਂ, ਆਇਆ ਨਾ ਤੈਂ ਕੀ ਦਰਦ ਐਨਾ ਕਾਣ ਹੋ ਗਿਆ।
ਇੱਥੇ ਗੁਰੂ ਸਾਹਿਬ ਦੀ ਜੋ ਰਚਨਾ ਹੈ, ਜੋ ਬਾਬਰ ਦੇ ਸੈਦਪੁਰ ਦੇ ਹਮਲੇ ਸਮੇਂ ਵੰਗਾਰਿਆ ਗਿਆ ਸੀ ਰੱਬ ਨੂੰ, ਐਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨਾ ਆਇਆ। ਤੇ ਲੇਖਕ ਕਹਿ ਰਿਹਾ ਕਿ ਕਿਸੇ ਸਮੇਂ ਤੂੰ ਵੀ ਬਾਬਾ ਨਾਨਕ ਜਦ ਬਾਬਰ ਦਾ ਹਮਲਾ ਹੋਇਆ ਤਾਂ ਤੂੰ ਰੱਬ ਨੂੰ ਵੰਗਾਰਿਆ ਕਿ ਹੇ ਰੱਬਾ, ਕਿ ਇੰਨੀ ਮਾਰ ਪਈ ਕਿ ਤੈਨੂੰ ਬਿਲਕੁਲ ਦਰਦ ਨਾ ਆਇਆ, ਤੇ ਅੱਜ ਮੈਂ ਤੈਨੂੰ ਵੰਗਾਰ ਰਿਹਾ ਹਾਂ ਕਿ ਹੇ ਬਾਬਾ ਨਾਨਕ, ਕਿ ਤੇਰੇ ਪੰਜਾਬ ਦੇ ਅੰਦਰ ਇੰਨਾ ਖੂਨ ਖਰਾਬਾ ਹੋਇਆ ਕਿ ਤੈਨੂੰ ਜਰਾ ਵੀ ਦਰਦ ਨਹੀਂ ਹੋਇਆ। ਤੇ ਇਹ ਪਾਠ ਇੱਥੇ ਸਮਾਪਤ ਹੁੰਦਾ ਹੈ। ਫਿਰ ਮਿਲਾਂਗੇ ਅਗਲੀ ਵਾਰ, ਤਾਂ ਤੱਕ ਦੇ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।